ਅੱਜ ਫਿਰ ਲੈ ਕੇ ਆਏ ਘਰੇਲੂ ਕੁੜੀਆਂ ਦੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਔਰ ਵੈਲ ਸੈਟਲਡ ਲੜਕਿਆਂ ਦੇ ਰਿਸ਼ਤੇ ਜੀ, ਇੰਡੀਆ ਔਰ ਅਬਰੋਡ ਤੋਂ, ਠੀਕ ਹੈ ਜੀ। ਸੋ ਤੱਕ ਬਣੇ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ tashan kaur ਜੀ। ਇੱਥੇ ਪਾਈ ਜਾਂਦੀ ਹੈ ਰਿਸ਼ਤਿਆਂ ਦੀ ਐਡ। ਜੇਕਰ ਤੁਸੀਂ ਵੀ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ WhatsApp number ਤੇ ਸੰਪਰਕ ਕਰ ਸਕਦੇ ਹੋ ਜੀ, ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਸਾਡੇ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਆਫ ਕੋਸਟ ਪਾਈ ਜਾਂਦੀ।
ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ, ਰਾਮਗੜੀਆ ਕਾਸਟ ਹੈ ਜੀ, ਤੀਹ ਸਾਲ ਦੀ ਉਮਰ, ਪੰਜ ਫੁੱਟ ਦਸ ਹਾਈਟ ਹੈ, ਐਮ ਬੀ ਏ ਹਸਪੀਟਲ ਮੈਨੇਜਮੈਂਟ 'ਚ ਕੀਤੀ ਹੋਈ ਬੱਚੇ ਨੇ ਔਰ ਵੈਸ਼ਨੋ ਹੈ ਜੀ, ਠੀਕ ਹੈ ਜੀ। ਜੌਬ ਕਰਦੇ ਪਏ operation manager in hospital, area ਇਹਨਾਂ ਦਾ ਅੰਮ੍ਰਿਤਸਰ ਹੈ ਜੀ, ਠੀਕ ਹੈ ਜੀ। ਇੱਕ ਭੈਣ ਤੇ ਇੱਕ ਭਰਾ ਔਰ ਲੜਕੀ ਵਧੀਆ ਹੋਵੇ, ਅੰਮ੍ਰਿਤਸਰ ਦੇ ਨੇੜੇ ਲਾਗੇ ਜਾਗੇ ਦੀ ਹੋਣ, ਠੀਕ ਹੈ ਜੀ। ਔਰ ਪਹਿਲ ਅੰਮ੍ਰਿਤਸਰ ਵਾਲਿਆਂ ਨੂੰ ਹੀ ਹੈ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਇਹ ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ, ਨਾਮ ਐਮ ਸਿੰਘ, ਵੈਸ਼ਨੋ ਹੈ ਜੀ, ਰਮਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ, ਉੱਨੀ ਸੌ ਛਿਆਨਵੇਂ ਦਾ ਜਨਮ ਹੈ ਜੀ। ਆਪਣਾ ਘਰ-ਬਾਰ ਇਹਨਾਂ ਦਾ, ਆਪਣੀ ਦੁਕਾਨ, ਅਸੈਸਰੀਜ਼ ਦੀ ਦੁਕਾਨ ਹੈ ਜੀ ਔਰ ਡਿਵੋਰਸ ਹੋਇਆ ਪਿਆ ਦੋ ਵਾਰੀ ਸ਼ੋਰਟ ਟਾਈਮ, ਠੀਕ ਹੈ ਜੀ। ਇੱਕ ਭੈਣ ਤੇ ਇੱਕ ਭਰਾ, ਦੋਨੋਂ ਮੈਰਿਡ ਨੇ। ਪ੍ਰੈਫਰ ਕਰਦੇ ਆ ਜੀ ਲੜਕੀ ਵਧੀਆ ਹੋਵੇ, ਘਰ ਸੰਭਾਲਣ ਵਾਲੀ ਹੋਵੇ, ਕਰੈਕਟਰਲੈਸ ਨਾ ਹੋਵੇ ਔਰ ਲਾਇਲ ਹੋਵੇ। ਸਿੰਪਲ ਮੈਰਿਜ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਲੜਕੀ ਦਾ, ਹਿੰਦੂ ਖੱਤਰੀ ਦਾ ਰਿਸ਼ਤਾ ਜੀ, ਉੱਨੀ ਸੌ ਛਿਆਸੀ ਦਾ ਜਨਮ, ਪੰਜ ਫੁੱਟ ਚਾਰ ਹਾਈਟ, ਮੋਹਾਲੀ ਦੇ ਰਹਿਣ ਵਾਲੇ ਹੈ, M A B Ed plus M Ed ਕੀਤੀ ਹੋਈ ਹੈ। ਪਿਤਾ ਜੀ ਰਿਟਾਇਰਡ, ਮਾਤਾ ਜੀ ਹੋਮਮੇਕਰ, ਇੱਕ ਬ੍ਰਦਰ ਹੈ ਜੀ ਜੋ ਅਨਮੈਰਿਡ ਨੇ, ਇੱਕ ਸਿਸਟਰ ਹੈ ਜੋ ਮੈਰਿਡ ਹੈ, ਠੀਕ ਹੈ ਜੀ। ਲੜਕਾ ਚਾਹੀਦਾ ਜੋ ਐਜੂਕੇਟਿਡ ਹੋਵੇ, ਸਰਕਾਰੀ ਜੌਬ ਕਰਦਾ ਹੋਵੇ ਜਾਂ ਬਿਜ਼ਨਸਮੈਨ ਹੋਵੇ ਜਾਂ ਵਧੀਆ ਜੌਬ ਕਰਦਾ ਹੋਵੇ। ਤੁਸੀਂ ਇਹਨਾਂ ਨੂੰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਬਿਜ਼ਨਸਮੈਨ ਲੜਕੇ ਦਾ, ਨਾਮ ਏ ਸਿੰਘ ਅਰੋੜਾ, ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਜੀ, ਉੱਨੀ ਸੌ ਚੁਰਾਨਵੇਂ ਦਾ ਜਨਮ, ਪੰਜ ਫੁੱਟ ਨੌ ਹਾਈਟ ਹੈ ਜੀ। ਏਰੀਆ ਇਹਨਾਂ ਦਾ ਅੰਮ੍ਰਿਤਸਰ ਸਾਹਿਬ ਹੈ ਜੀ। ਪਲੱਸ ਟੂ ਪਾਸ ਹੈਗੇ ਨੇ। ਫੈਮਿਲੀ ਜਿਹੜਾ ਇਹਨਾਂ ਦਾ ਬਿਜ਼ਨਸ ਹੈ, ਫੈਮਿਲੀ ਬਿਜ਼ਨਸ ਹੈ ਜੀ, ਹੋਲਸੇਲ ਰੈਡੀਮੇਡ ਗਾਰਮੈਂਟਸ ਹੈ, ਠੀਕ ਹੈ ਜੀ। ਪਿਤਾ ਜੀ ਦਾ ਵੀ ਹੋਲਸੇਲ ਗਾਰਮੈਂਟਸ ਡੀਲਰ ਨੇ, ਠੀਕ ਹੈ ਜੀ। ਮਾਤਾ ਜੀ ਹੋਮ ਮੇਕਰ ਨੇ, ਇੱਕ ਸਿਸਟਰ ਜੋ ਮੈਰਿਡ ਹੈ, ਸਿੰਗਲ ਸਨ ਹੈ, ਠੀਕ ਹੈ। ਲੜਕੀ ਵਧੀਆ ਹੋਵੇ, ਕੋਈ ਡਿਮਾਂਡ ਨਹੀਂ, ਸਿੰਪਲ ਮੈਰਿਜ ਹੈ ਜੀ। ਤੁਸੀਂ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਸੰਪਰਕ ਕਰ ਸਕਦੇ ਹੋ ਜੀ।
ਰਿਸ਼ਤਾ ਜੀ ਮੰਗਲੀਕ ਲੜਕੇ ਦਾ, ਨਾਮ ਹਾਈਡ ਰੱਖਿਆ ਗਿਆ ਜੀ, ਆਰ ਵਰਮਾ, ਜਨਮ ਨੜਿੰਨਵੇਂ ਦਾ ਜੀ, ਕੱਦ ਪੰਜ ਫੁੱਟ ਨੌ, ਪੰਜ ਫੁੱਟ ਛੇ ਇੰਚ, ਏਰੀਆ ਇਹਨਾਂ ਦਾ ਮੋਹਾਲੀ ਹੈ, ਠੀਕ ਹੈ ਜੀ। ਮੋਹਾਲੀ ਦੇ ਰਹਿਣ ਵਾਲੇ ਹੈ, ਸਟੱਡੀ ਪਲੱਸ ਟੂ ਹੈ ਜੀ, ਮੰਗਲੀਕ ਹੈ ਜੀ ਲੜਕਾ ਔਰ ਜੌਬ ਕਰਦੇ ਆ ਜੀ, ਨਾਲ ਇਹਨਾਂ ਦਾ ਆਪਣਾ ਬਿਜ਼ਨਸ ਵੀ ਹੈ, ਠੀਕ ਹੈ ਜੀ। ਪਿਤਾ ਜੀ ਵੀ ਜੌਬ ਕਰਦੇ, ਮਾਤਾ ਜੀ ਹੋਮ ਮੇਕਰ ਹੈ, ਆਪਣਾ ਘਰ ਹੈ ਜੀ ਮੋਹਾਲੀ ਦੇ ਵਿੱਚ। ਲੜਕੀ ਚਾਹੀਦੀ ਹੈ ਵਧੀਆ ਹੋਵੇ ਔਰ ਇਹਨਾਂ ਨੂੰ ਕੋਈ ਮਤਲਬ ਕਿ ਇੰਡੀਆ 'ਚ ਤੁਸੀਂ ਕਿੱਥੋਂ ਵੀ ਸੰਪਰਕ ਕਰ ਸਕਦੇ ਹੋ, ਠੀਕ ਹੈ ਜੀ। ਸੋ ਲੜਕਾ ਵੀ ਬਹੁਤ ਵਧੀਆ ਜੀ, ਬਹੁਤ ਸਮਾਰਟ ਹੈਗਾ ਵਾ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਵਧੇਰੇ ਜਾਣਕਾਰੀ ਲਈ ਇਹਨਾਂ ਦੇ ਨਾਲ।
ਵਾਹਿਗੁਰੂ ਜੀ। ਰਿਸ਼ਤਾ ਹੈ ਜੀ ਲੜਕੇ ਦਾ, ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦਾ ਹੈ ਜੀ। ਨਾਮ ਲੜਕੇ ਦਾ ਹਾਈਡ ਰੱਖਿਆ ਗਿਆ, ਲੜਕਾ ਸੁਣ ਔਰ ਬੋਲ ਨਹੀਂ ਸਕਦਾ, ਠੀਕ ਹੈ ਜੀ, ਧਿਆਨ ਦੇ ਨਾਲ ਸੁਣਨਾ। ਨਾਮ ਜੇ ਕੁਮਾਰ, ਕੱਦ ਛੇ ਫੁੱਟ ਹੈ ਜੀ, ਜਨਮ ਦੋ ਹਜ਼ਾਰ ਦਾ ਵਾ ਔਰ ਸਟੱਡੀ ਬੱਚੇ ਨੇ ਕੀਤੀ plus two plus diploma computer application 'ਚ ਕੀਤਾ ਹੋਇਆ, ਬੀਏ ਇਨ ਆਰਟਸ ਵਿੱਚ ਕੀਤੀ ਹੋਈ ਹੈ। ਪੂਰਾ ਪਰਿਵਾਰ ਵੈਸ਼ਨੋ ਹੈ ਜੀ ਇਹਨਾਂ ਦਾ ਔਰ ਜੋਬ ਕੋਚਰ ਬਿਜ਼ਨਸ ਪਾਰਕ, ਠੀਕ ਹੈ ਜੀ। ਏਰੀਆ ਇਹਨਾਂ ਦਾ ਰਈਆ ਅੰਮ੍ਰਿਤਸਰ ਸਾਹਿਬ ਹੈ ਜੀ। ਔਰ ਇੱਕ ਵੱਡੀ ਸਿਸਟਰ ਹੈ ਜੋ ਮੈਰਿਡ ਹੈ, ਇੱਕ ਛੋਟਾ ਬ੍ਰਦਰ ਅਨਮੈਰਿਡ ਹੈ। ਪਿਤਾ ਜੀ ਸ਼ਾਪਕੀਪਰ ਨੇ, ਮਾਤਾ ਜੀ ਬਿਊਟੀਸ਼ੀਅਨ ਦਾ ਹੈਗਾ ਜੀ ਇਹਨਾਂ ਦਾ ਆਪਣਾ ਵਰਕ। ਔਰ ਲੜਕੀ ਚਾਹੀਦੀ ਇਹਨਾਂ ਨੂੰ, ਕੋਈ ਕਾਸਟ ਇਸ਼ੂ ਨਹੀਂ ਹੈ, ਸੰਪਰਕ ਕਰ ਸਕਦੇ ਜੀ। ਸਰਦਾਰ ਫੈਮਿਲੀ ਤੋਂ ਹੋਵੇ ਭਾਵੇਂ ਹਿੰਦੂ ਫੈਮਿਲੀ ਤੋਂ, ਨਾ ਕੋਈ ਕਾਸਟ ਇਸ਼ੂ ਨਹੀਂ ਹੈ, ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਲੜ ਰਿਸ਼ਤਾ ਹੈ ਜੀ, ਘਰ ਜਵਾਈ ਦੀ ਲੋੜ ਹੈ, ਠੀਕ ਹੈ ਜੀ। ਲੜਕੀ ਦਾ ਰਿਸ਼ਤਾ ਜੀ, ਬੇਕਸੂਰ ਲੜਕੀ ਦਾ ਰਿਸ਼ਤਾ ਹੈ। ਉਮਰ ਉਨੱਤੀ ਸਾਲ, ਪੰਜ ਫੁੱਟ ਪੰਜ ਹਾਈਟ ਜੀ, ਕਾਸਟ ਸੈਣੀ ਹੈ ਜੀ, ਐਮ ਏ ਮਿਊਜ਼ਿਕ ਵਿੱਚ ਕੀਤੀ ਹੋਈ ਹੈ। ਬੇਕਸੂਰ, ਤਲਾਕਸ਼ੁਦਾ ਜੀ, ਮਾਤਾ ਪਿਤਾ ਨਹੀਂ ਹੈਗੇ ਲੜਕੀ ਦੇ, ਠੀਕ ਹੈ ਜੀ, ਨਾ ਭਰਾ ਹੈਗਾ ਵਾ। ਇੱਕ ਭੈਣ ਹੈ ਜੋ ਮੈਰਿਡ ਹੈ, ਉਹ ਹੁਸ਼ਿਆਰਪੁਰ ਮੁਕੇਰੀਆਂ ਦੇ ਰਹਿਣ ਵਾਲੇ, ਠੀਕ ਹੈ ਜੀ। ਲੜਕਾ ਚਾਹੀਦਾ ਵਧੀਆ ਹੋਵੇ, ਵੈਸ਼ਨੋ ਹੋਵੇ ਔਰ ਲੜਕਾ ਕੰਮਕਾਜ ਕਰਦਾ ਹੋਵੇ, ਠੀਕ ਹੈ ਜੀ, ਦਾਜ ਦੇ ਲੋਭੀ ਨਾ ਹੋਣ ਔਰ ਹੁਸ਼ਿਆਰਪੁਰ ਨੂੰ ਪਹਿਲ ਹੈਗੀ ਹੈ ਜੀ, ਠੀਕ ਹੈ ਜੀ। ਸੋ ਤੁਸੀਂ ਕਮੈਂਟ ਵਿੱਚ ਆਪਣਾ ਪ੍ਰੋਪਰ ਬਾਇਓਡਾਟਾ ਜ਼ਰੂਰ ਲਿਖਣਾ ਤਾਂ ਜੋ ਲੜਕੀ ਵਾਲਿਆਂ ਨੇ ਤੁਹਾਨੂੰ ਕਮੈਂਟ ਵਿੱਚੋਂ ਹੀ ਫਾਈਂਡ ਆਊਟ ਕਰਨਾ, ਠੀਕ ਹੈ ਜੀ।
ਰਿਸ਼ਤਾ ਜੀ ਦੁਬਈ ਵਾਲੇ ਮੁੰਡੇ ਦਾ, ਨਾਮ ਏ ਚਾਵਲਾ, ਖੱਤਰੀ ਕਾਸਟ ਹੈ ਜੀ, ਉੱਨੀ ਸੌ ਚੁਰਾਨਵੇਂ ਦਾ ਜਨਮ, ਛੇ ਫੁੱਟ ਹਾਈਟ ਹੈ ਜੀ। ਸਟੱਡੀ ਇਹਨਾਂ ਨੇ ਟੈਂਥ ਪਾਸ ਕੀਤੀ ਹੋਈ ਹੈ ਔਰ ਦੁਬਈ 'ਚ ਜੌਬ ਕਰਦੇ ਪਏ ਹੈ। ਪਿਤਾ ਜੀ ਦੀ ਕਰਿਆਨੇ ਦੀ ਸ਼ੋਪ ਹੈ, ਮਾਤਾ ਜੀ ਹੋਮ ਮੇਕਰ ਹੈ ਜੀ। ਮੋਰਿੰਡਾ ਏਰੀਆ ਜੀ ਇਹਨਾਂ ਦਾ, ਠੀਕ ਹੈ ਜੀ। ਲੜਕੀ ਚਾਹੀਦੀ ਵਧੀਆ ਹੋਵੇ, ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਮੰਗਲੀਕ ਲੜਕੇ ਦਾ, ਸ਼ਰਮਾ ਕਾਸਟ ਹੈ ਜੀ, ਪੀ ਕੌਸ਼ਿਕ ਨਾਮ ਹੈ ਜੀ, ਸ਼ਰਮਾ ਕਾਸਟ, ਉੱਨੀ ਸੌ ਚੁਰਾਨਵੇਂ ਦਾ ਜਨਮ, plus two pass, I T I electrical ਵਿੱਚ ਕੀਤੀ ਹੈ ਅਤੇ ਡਿਪਲੋਮਾ ਇਨ ਇਲੈਕਟ੍ਰੀਕਲ ਵਿੱਚ ਵੀ। ਪੰਜ ਫੁੱਟ ਸੱਤ ਹਾਈਟ ਹੈ ਜੀ, ਵਰਕ ਪ੍ਰਾਈਵੇਟ ਕਰਦੇ ਪਏ ਜੋਬ ਔਰ ਪਿਤਾ ਜੀ ਦਾ ਆਪਣਾ ਬਿਜ਼ਨਸ ਹੈ ਜੀ ਇਲੈਕਟ੍ਰਿਕ ਦਾ, ਮਾਤਾ ਜੀ ਘਰੇਲੂ ਔਰ ਪ੍ਰੈਫਰੈਂਸ ਕਰਦੇ ਜੀ ਵਧੀਆ ਲੜਕੀ ਹੋਵੇ, ਮੰਗਲੀਕ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਰਾਧਾ ਸਵਾਮੀ ਲੰਡਨ ਵਾਲੇ ਲੜਕੇ ਦਾ, ਨਾਮ ਐਸ ਬਰਾਰਾ ਜੀ, ਕਾਸਟ ਪੰਜਾਬੀ ਖੱਤਰੀ, ਉੱਨੀ ਸੌ ਸਤਾਸੀ ਦਾ ਜਨਮ, ਪੰਜ ਫੁੱਟ ਸੱਤ ਹਾਈਟ ਹੈ ਜੀ ਇਹਨਾਂ ਦੀ, ਮੰਗਲੀਕ ਹੈ ਲੜਕਾ ਔਰ ਸਟੱਡੀ ਇਹਨਾਂ ਨੇ ਪਲੱਸ ਟੂ ਕੀਤੀ ਹੋਈ ਹੈ, working in London, job work ਕਰਦੇ ਜੀ ਲੰਡਨ ਦੇ ਵਿੱਚ। ਡਿਵੋਰਸ ਹੋਇਆ ਪਿਆ ਪਰ ਇਹਨਾਂ ਦਾ ਕੋਈ ਬੇਬੀ ਨਹੀਂ ਹੈ, ਠੀਕ ਹੈ ਜੀ। ਪਿਤਾ ਜੀ ਦਾ ਆਪਣਾ ਬਿਜ਼ਨਸ ਹੈ ਜੀ ਟਰਾਂਸਪੋਰਟ ਦਾ, ਮਾਤਾ ਜੀ ਘਰੇਲੂ ਕੰਮਕਾਜ ਔਰ ਇੱਕ ਵੱਡੀ ਸਿਸਟਰ ਹੈ ਜੀ ਜੋ ਮੈਰਿਡ ਨੇ। ਏਰੀਆ ਇਹਨਾਂ ਦਾ ਜਲੰਧਰ ਹੈ ਜੀ। ਲੜਕੀ ਚਾਹੀਦੀ ਹੈ ਜੋ ਵੈਸ਼ਨੋ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ, ਉਹ ਜੋ ਲੜਕੀ ਦੇ ਨਾਲ ਸੈਟਲਡ ਹੋ ਸਕੇ ਯੂਕੇ ਵਿੱਚ, ਠੀਕ ਹੈ ਜੀ। ਜ਼ਰੂਰ ਸੰਪਰਕ ਕਰਨਾ, ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਲੜਕੀ ਦਾ, ਉਮਰ ਉੱਨੀ ਸਾਲ, ਪੰਜ ਫੁੱਟ ਕੱਦ ਹੈਗਾ ਜੀ, ਗੋਤਰ ਹੈਗਾ ਜੀ ਹੁੰਜਨ, ਵੈਸ਼ਨੋ ਪਰਿਵਾਰ ਹੈ ਜੀ, ਸਟੱਡੀ ਬੀਏ ਕੀਤੀ ਹੋਈ ਹੈ। ਏਰੀਆ ਇਹਨਾਂ ਦਾ ਮੋਹਾਲੀ ਹੈ ਜੀ।
ਲੜਕਾ ਚਾਹੀਦਾ ਵਧੀਆ ਹੋਵੇ, ਵੈਸ਼ਨੋ ਹੋਵੇ, ਇੰਡੀਆ ਔਰ ਐਨ ਆਰ ਆਈ ਸੰਪਰਕ ਕਰ ਸਕਦੇ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਨਾਲ। ਰਿਸ਼ਤਾ ਜੀ ਦੁਬਈ ਵਾਲੇ ਲੜਕੇ ਦਾ, ਨਾਮ ਆਰ ਦਾਸ ਹੈ ਜੀ, ਉੱਨੀ ਸੌ ਤਰਿਆਨਵੇਂ ਦਾ ਜਨਮ, ਬਿਰਾਗੀ ਸਾਧ ਕਾਸਟ ਹੈ ਜੀ ਇਹਨਾਂ ਦੀ। ਪੰਜ ਫੁੱਟ ਪੰਜ ਫੁੱਟ ਸੱਤ ਬੱਚੇ ਦੀ ਹਾਈਟ ਹੈ ਜੀ, ਅੱਠਵੀਂ ਪਾਸ ਹੈ, ਵਰਕ ਪਲੰਬਰ ਇਨ ਦੁਬਈ 'ਚ ਕਰਦੇ ਪਏ ਜੀ, ਠੀਕ ਹੈ ਜੀ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭੈਣ ਤੇ ਇੱਕ ਭਰਾ, ਦੋਨੋਂ ਮੈਰਿਡ ਨੇ। ਪਿੰਡ ਹੈਗਾ ਜੀ ਬੰਦਨੀ ਕਲਾਂ, ਠੀਕ ਹੈ ਜੀ। ਸੋ ਲੜਕੀ ਚਾਹੀਦੀ ਹੈ ਜੋ ਵਧੀਆ ਹੋਵੇ, ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ। ਰਿਸ਼ਤਾ ਹੈ ਜੀ ਫੌਜੀ ਲੜਕੇ ਦਾ, ਨਾਮ ਸਿੰਘ ਹੈ ਜੀ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ, ਬੀਏ ਪਾਸ, ਦੋ ਕਿੱਲੇ ਜ਼ਮੀਨ ਹੈ ਜੀ, ਡਿਵੋਰਸ ਹੋਇਆ ਪਿਆ ਔਰ ਦੋ ਸਾਲ ਦਾ ਲੜਕਾ ਜੀ ਇਹਨਾਂ ਦੇ ਕੋਲ। ਏਰੀਆ ਗੁਰਦਾਸਪੁਰ ਹੈ ਜੀ, ਆਪਣੀ ਵਧੀਆ ਕੋਠੀ ਪਾਈ ਹੋਈ ਹੈ, ਪਿਤਾ ਜੀ ਫਾਰਮਰ ਨੇ। ਲੜਕੀ ਚਾਹੀਦੀ ਜੋ ਵਧੀਆ ਹੋਵੇ, ਘਰੇਲੂ ਹੋਵੇ, ਅੰਮ੍ਰਿਤਸਰ, ਬਟਾਲਾ, ਗੁਰਦਾਸਪੁਰ ਏਰੀਏ ਨੂੰ ਪਹਿਲ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਰਿਸ਼ਤਾ ਜੀ ਸਰਕਾਰੀ ਨੌਕਰੀ ਕਰਦੇ ਲੜਕੇ ਦਾ, ਨਾਮ ਸਿੰਘ, ਉੱਨੀ ਸੌ ਅਠਾਨਵੇਂ ਦਾ ਜਨਮ, ਪੰਜ ਫੁੱਟ ਅੱਠ ਹਾਈਟ ਹੈ ਜੀ, ਸੁਨਿਆਰਾ ਕਾਸਟ, ਪਲੱਸ ਟੂ ਪਾਸ, ਆਈਟੀਆਈ ਕੀਤੀ ਹੋਈ ਹੈ, ਪਲੱਸ ਕਪੂਰਥਲਾ ਇਹਨਾਂ ਦਾ ਏਰੀਆ ਜੀ। ਸਰਕਾਰੀ ਨੌਕਰੀ ਕਰਦਾ ਜੀ ਲੜਕਾ, ਪਿਤਾ ਜੀ ਨਹੀਂ ਹੈ, ਮਾਤਾ ਜੀ ਹੋਮ ਮੇਕਰ ਨੇ, ਇੱਕ ਭਰਾ ਮੈਰਿਡ ਹੈ ਔਰ ਯੂਰਪ ਦੇ ਵਿੱਚ ਹੈ, ਠੀਕ ਹੈ ਜੀ। ਪ੍ਰੈਫਰੈਂਸ ਹੈ ਜੀ ਸੇਮ ਕਾਸਟ ਦੀ ਲੜਕੀ ਹੋਵੇ, ਸੁਨਿਆਰਾ ਕਾਸਟ ਨੂੰ ਬਿਲੋਂਗ ਕਰਦੀ ਹੋਵੇ, ਸੋਹਣੀ ਹੋਵੇ, ਪੜ੍ਹੀ ਲਿਖੀ ਹੋਵੇ, ਜਿਹਦਾ ਕੱਦ ਪੰਜ ਫੁੱਟ ਸੱਤ ਹੋਵੇ ਔਰ ਉਮਰ ਤੇਈ ਤੋਂ ਚੌਵੀ ਦੇ ਵਿੱਚ ਵਿੱਚ ਹੋਵੇ, ਠੀਕ ਹੈ ਜੀ। ਇਹਨਾਂ ਜ਼ਰੂਰ ਸੰਪਰਕ ਕਰਨਾ, ਕੋਈ ਡਿਮਾਂਡ ਨਹੀਂ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਲੜਕੀ ਦਾ, ਕਾਸਟ ਬਜਾਜ ਖੱਤਰੀ, ਪਲੱਸ ਟੂ ਪਾਸ, ਉੱਨੀ ਸੌ ਪਚਾਨਵੇਂ ਦਾ ਜਨਮ, ਚਾਰ ਫੁੱਟ ਗਿਆਰਾਂ ਹਾਈਟ ਹੈ ਜੀ। ਏਰੀਆ ਇਹਨਾਂ ਦਾ ਲੁਧਿਆਣਾ, ਦੋ ਭੈਣਾਂ ਮੈਰਿਡ ਨੇ, ਇੱਕ ਛੋਟਾ ਭਰਾ ਜੋ ਅਨਮੈਰਿਡ ਹੈ। ਪ੍ਰੈਫਰ ਕਰਦੇ ਜੀ ਲੜਕਾ ਵਧੀਆ ਹੋਵੇ, ਲੁਧਿਆਣੇ ਨੂੰ ਪਹਿਲ ਹੈ ਜੀ, ਲੜਕਾ ਕ੍ਰਿਸਚਨ ਹੋਵੇ ਕਿਉਂਕਿ ਲੜਕੀ ਵਾਲੇ ਕ੍ਰਿਸਚਨ ਹੈ, ਠੀਕ ਹੈ ਜੀ। ਸੋ ਜ਼ਰੂਰ ਕਮੈਂਟ ਵਿੱਚ ਆਪਣਾ ਪ੍ਰੋਪਰ ਬਾਇਓਡਾਟਾ ਲਿਖਣਾ ਕਿਉਂਕਿ ਲੜਕੀ ਨੇ ਕਮੈਂਟ ਵਿੱਚੋਂ ਹੀ ਫਾਈਂਡ ਆਊਟ ਕਰਨਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਭੈਣ ਨੂੰ ਉਹਦਾ ਜੀਵਨ ਸਾਥੀ ਮਿਲ ਸਕੇ, ਠੀਕ ਹੈ। ਇਹ ਜਿਹੜੀ ਪ੍ਰੋਫਾਈਲ ਹੈ ਜੀ ਕੈਨੇਡਾ ਸਿਟੀਜ਼ਨ ਲੜਕੇ ਦੀ ਜੀ, ਠੀਕ ਹੈ ਜੀ। ਨਾਮ ਆਰ ਸਿੰਘ, ਦਿੱਲੀ ਦੇ ਰਹਿਣ ਵਾਲੇ ਜੀ, ਜਨਮ ਨੜਿੰਨਵੇਂ ਦਾ ਵਾ, ਪੰਜ ਫੁੱਟ ਨੌ ਇਹਨਾਂ ਦੀ ਹਾਈਟ ਹੈ ਜੀ। ਲੜਕੇ ਨੇ ਬੀਬੀਏ ਕੀਤੀ ਹੋਈ ਹੈ, ਪਲੱਸ ਅਕਾਊਂਟਿੰਗ ਸਰਟੀਫਿਕੇਟ ਹੈ ਜੀ ਬੱਚੇ ਦੇ ਕੋਲ, ਮਿਊਜ਼ਿਕ ਡਿਪਲੋਮਾ ਵੀ ਕੀਤਾ ਹੋਇਆ, post degree diploma in accountant ਜੋ ਕੈਨੇਡਾ ਤੋਂ ਕੀਤਾ, ਠੀਕ ਹੈ ਜੀ। ਵੈਨਕੂਵਰ ਵਿੱਚ ਰਹਿੰਦੇ ਪਏ ਨੇ ਔਰ Canada P R, citizenship in process, ਠੀਕ ਹੈ ਜੀ। ਪਿਤਾ ਜੀ ਨਹੀਂ ਹੈਗੇ, ਬਿਜ਼ਨਸਮੈਨ ਸਨ ਪਰ ਹੁਣ ਨਹੀਂ ਹੈਗੇ। ਮਾਤਾ ਜੀ ਜੋ ਹੈਗੇ ਨੇ ਰਜਿਸਟਰਡ ਹੈਗੇ ਜੀ ਔਰ ਉੱਥੇ ਕੋਰਟ ਵਿੱਚ। ਇੱਕ ਬ੍ਰਦਰ ਹੈ ਜੋ ਮੈਰਿਡ ਹੈ। ਲੜਕੀ ਚਾਹੀਦੀ ਜੋ ਵਧੀਆ ਹੋਵੇ, ਓਨੈਸਟ ਹੋਵੇ, ਰਿਸਪੈਕਟਫੁਲ ਹੋਵੇ and currently living in Canada, ਠੀਕ ਹੈ ਜੀ। ਤੁਸੀਂ ਇਹਨਾਂ ਨੂੰ ਵਧੇਰੇ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ।
ਰਿਸ਼ਤਾ ਹੈ ਜੀ ਲੜਕੇ ਦਾ, ਏ ਸਿੰਘ ਹੈ ਜੀ, ਕਾਸਟ ਧੀਮਾਨ, ਉੱਨੀ ਸੌ ਬਾਨਵੇਂ ਦਾ ਜਨਮ, ਗ੍ਰੈਜੂਏਸ਼ਨ ਹੈ ਜੀ ਬੱਚੇ ਨੇ ਕੀਤੀ, ਪੰਜ ਫੁੱਟ ਨੌ ਹਾਈਟ ਹੈ ਜੀ, ਬੈਂਕਿੰਗ ਜੌਬ ਕਰਦੇ ਪਿਆ ਜੀ, ਬ੍ਰਾਂਚ ਮੈਨੇਜਰ ਨੇ, ਠੀਕ ਹੈ ਜੀ। ਮਾਤਾ ਜੀ, ਪਿਤਾ ਜੀ ਪਰਿਵਾਰ ਦੇ ਵਿੱਚ, ਦੋ ਭੈਣਾਂ ਜੋ ਮੈਰਿਡ ਨੇ, ਸਿੰਗਲ ਸਨ ਹੈ ਜੀ, ਫਤਿਹਗੜ੍ਹ ਸਾਹਿਬ ਦੇ ਰਹਿਣ ਵਾਲੇ ਨੇ। ਨਾਲ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।